ਤਾਂ ਟਿੱਲਾ ਬਾਬਾ ਸ਼ੇਖ ਫਰੀਦ ਜੀ ਵਿਖੇ ਖੜੇ ਆ ਜੀ, ਇੱਥੇ ਕਰਮਜੀਤ ਅਨਮੋਲ ਅੱਜ ਨਤਮਸਤਕ ਹੋਣ ਦੇ ਲਈ ਆਏ ਸਨ ਤੇ ਮੇਰੇ ਨਾਲ ਉਹਨਾਂ ਦੇ ਬੇਟੇ ਨੇ, ਗੱਲਬਾਤ ਕਰ ਲੈਂਦੇ ਆ। ਪਹਿਲਾਂ ਤਾਂ ਮੈਨੂੰ ਇਹ ਦੱਸੋ, ਖੁਸ਼ੀ ਕਿੰਨੀ ਕਾ ਤੁਹਾਡੇ ਫਾਦਰ ਸਾਹਿਬ ਕਲਾਕਾਰੀ ਵਾਲੀ ਲਾਈਨ ਦੇ ਵਿੱਚੋਂ ਸਿਆਸਤ ਦੇ ਵਿੱਚ ਆਏ ਨੇ?
ਖੁਸ਼ੀ ਬਹੁਤ ਜ਼ਿਆਦਾ ਹੈ ਜੀ, ਕਿਉਂਕਿ ਕਲਾਕਾਰੀ ਲਾਈਨ 'ਚ ਵੀ ਜਦੋਂ ਆਏ ਸੀ, ਸ਼ੁਰੂ ਤੋਂ ਹੀ ਸੀ, ਮੇਰੇ ਜੰਮਣ ਤੋਂ ਪਹਿਲਾਂ ਹੀ, ਪਰ ਜਦੋਂ ਦੇ ਉਸ ਲਾਈਨ 'ਚ ਆਏ ਉਦੋਂ ਤੋਂ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਹੂੰ ਹੂੰ ਹੁਣ ਕਿੰਨੀ ਕੁ ਖੁਸ਼ੀ ਆ ਸਿਆਸਤ ਵਾਲੇ ਪਾਸੇ ਦੇਖ ਕੇ ਉਹਨਾਂ ਨੂੰ?
ਹੁਣ ਵੀ ਪੂਰੀ ਖੁਸ਼ੀ ਹੈ, ਨਿਊ ਐਕਸਪੀਰੀਅੰਸ ਹੈ, ਸੋ ਦੇਖਦੇ ਹਾਂ ਹੁਣ ਅੱਗੇ।
ਹੂੰ ਪਤਾ ਕਦੋਂ ਲੱਗਿਆ ਸੀਗਾ ਟਿਕਟ ਦੇ ਬਾਰੇ?
ਹਾਂਜੀ,
ਅਨਾਉਂਸਮੈਂਟ ਜਦੋਂ ਹੋਈ ਆ ਉਦੋਂ ਪਤਾ ਲੱਗਿਆ ਤੇ ਉਸ ਤੋਂ ਪਹਿਲਾਂ ਜਾਣਕਾਰੀ ਮਿਲ ਗਈ ਸੀ?
ਅਨਾਉਂਸਮੈਂਟ ਤੋਂ ਅਰਾਊਂਡ ਘੰਟੇ ਕੁ ਪਹਿਲਾਂ ਹੀ ਪਤਾ ਚੱਲਿਆ ਕਿ ਫਰੀਦਕੋਟ ਦੀ ਸੇਵਾ ਲਾਉਣ ਲੱਗਿਆ ਡੈਡ ਨੂੰ, ਤਾਂ ਫਿਰ ਬਹੁਤ ਖੁਸ਼ੀ ਹੈ।
ਹੂੰ ਅੱਛਾ, ਤੁਹਾਡਾ ਜਿਹੜਾ ਹਲਕਾ ਵਾ, ਜੇਕਰ ਜੱਦੀ ਹਲਕੇ ਦੀ ਗੱਲ ਕਰਾਂ, ਉਹ ਹੈਗਾ ਵਾ ਸੰਗਰੂਰ ਤੇ ਟਿਕਟ ਮਿਲੀ ਆ ਫਰੀਦਕੋਟ ਤੋਂ।
ਹਾਂਜੀ ਹਾਂਜੀ,
ਕਿਸ ਤਰੀਕੇ ਦਾ ਲੱਗਦਾ ਕਿ ਆਉਣ ਵਾਲਾ ਰਿਸਪੌਂਸ ਜਿਹੜਾ ਉਹ ਮਿਲ ਸਕਦਾ ਲੋਕਾਂ ਦਾ?
ਰਿਸਪੌਂਸ ਦੇਖੋ ਵਧੀਆ ਹੈ, ਕਿਉਂਕਿ ਪਾਪਾ ਕਲਾਕਾਰ ਹੋਣ ਦੇ ਨਾਤੇ ਕਲਾਕਾਰ ਸਾਰੇ ਪੰਜਾਬ ਦਾ, ਤਾਂ ਉਹਦਾ ਕੋਈ ਨਹੀਂ ਵੀ ਸੰਗਰੂਰ ਤੋਂ ਜਾਂ ਫਰੀਦਕੋਟ ਤੋਂ, ਇੱਥੇ ਵੀ ਪਾਪਾ ਉਨਾ ਹੀ ਪਿਆਰ ਕਰਦੇ ਨੇ ਲੋਕ ਜਿੰਨਾ ਹੁਣ ਤੁਸੀਂ ਦੇਖਿਆ ਹੀ ਹੈ।
ਹੂੰ
ਸੋ ਲੋਕਾਂ ਦਾ ਬਹੁਤ ਪਿਆਰ ਰਿਸਪੌਂਸ ਮਿਲਿਆ ਤਾਂ ਬਹੁਤ ਵਧੀਆ ਲੱਗਿਆ ਦੇਖ ਕੇ।
ਮੈਨੂੰ ਤੁਹਾਡੇ ਜਿਹੜੇ ਜਵਾਬ ਨੇ ਨਾ, ਉਹਨਾਂ ਤੋਂ ਇਦਾਂ ਲੱਗ ਰਿਹਾ ਕਿ ਸ਼ਾਇਦ ਥੋੜੀ ਥੋੜੀ ਸਿਆਸਤ ਤੁਸੀਂ ਵੀ ਸਿੱਖ ਲਈ ਆ ਕਿ ਜਵਾਬ ਕਿਵੇਂ ਦੇਣੇ ਆ।
ਹਾਂਜੀ, ਦੇਖੋ ਹੁਣ ਜਿਵੇਂ ਇਸ ਲਾਈਨ 'ਚ ਵੀ ਰਹੇ ਆ ਤਾਂ ਇਸ ਚੀਜ਼ ਦਾ ਵੀ ਸਿੱਖ ਲਾਂਗੇ।
ਹੂੰ ਤਾਂ ਪਰਿਵਾਰ ਦਾ ਕਿਸ ਤਰੀਕੇ ਦਾ ਜਿਹੜਾ ਸਪੋਰਟ ਆ ਉਹਨਾਂ ਨੂੰ, ਪਰਿਵਾਰ ਦਾ ਕਿਸ ਤਰੀਕੇ ਦਾ ਸਮਰਥਨ ਆ?
ਹਾਂਜੀ ਹਾਂ, ਪਰਿਵਾਰ ਦਾ ਪੂਰਾ ਸਪੋਰਟ ਹੈ ਜੀ ਉਹਨਾਂ ਨੂੰ। ਜਿਵੇਂ ਉਹਨਾਂ ਨੇ ਕਲਾਕਾਰੀ ਲਾਈਨ, ਜਿਵੇਂ ਐਕਟਿੰਗ, ਸਿੰਗਿੰਗ ਵੱਲ ਉਹਨਾਂ ਨੂੰ ਅਸੀਂ ਪੂਰਾ ਸਪੋਰਟ ਕੀਤਾ, ਉਵੇਂ ਹੀ ਪੋਲਿਟਿਕਸ ਹੁਣ ਆਏ ਨੇ ਤੇ ਇੱਧਰ ਵੀ ਪੂਰੀ ਸਪੋਰਟ ਹੈ।
ਅੱਛਾ, ਪ੍ਰਚਾਰ ਕਰਦੇ ਤੁਸੀਂ ਨਜ਼ਰ ਆ ਸਕਦੇ ਹੋ ਨਾਲ ਆਪਣੇ ਫਾਦਰ ਸਾਹਿਬ ਦੇ, ਕਿ ਉਹਨਾਂ ਦਾ ਸਾਥ ਦਿੰਦੇ ਹੋਏ ਜਦੋਂ ਚੋਣਾਂ ਦੇ ਵਿੱਚ ਹੁਣ ਪ੍ਰਚਾਰ ਅੱਗੇ ਸ਼ੁਰੂ ਹੋਏਗਾ?
ਹਾਂਜੀ ਹਾਂਜੀ, ਨਾਲ ਹੀ ਆਵਾਂਗੇ ਜੀ।
ਹੂੰ ਤਾਂ ਕਿਸ ਤਰੀਕੇ ਦੀ ਲੋਕਾਂ ਤੋਂ ਉਮੀਦ ਰੱਖਦੇ ਹੋ?
ਹਾਂਜੀ,
ਜਾਂ ਇੱਕ ਇੱਕ ਚੀਜ਼ ਮੈਂ ਹੋਰ ਤੁਹਾਡੇ ਤੋਂ ਜਾਨਣਾ ਚਾਹੂੰਗਾ, ਸਭ ਤੋਂ ਪਹਿਲਾਂ ਮਸਲਾ ਦੱਸੋ ਤੁਹਾਡੇ ਹਿਸਾਬ ਨਾਲ, ਕਿਉਂਕਿ ਤੁਸੀਂ ਵੀ ਲੋਕਾਂ ਦੇ ਵਿੱਚ ਵਿਚਰਦੇ ਹੋਵੋਗੇ, ਵੀਡੀਓਜ਼ ਦੇਖਦੇ ਹੋਵੋਗੇ, ਹਮੇਸ਼ਾ ਲੋਕਾਂ ਨੇ ਮਸਲਿਆਂ ਦੇ ਲੈ ਕੇ ਜਿਹੜੀ ਵੀਡੀਓਜ਼ ਆਉਂਦੀਆਂ ਰਹਿੰਦੀਆਂ ਨੇ, ਤੁਹਾਨੂੰ ਕੀ ਲੱਗਦਾ ਕਿਹੜਾ ਮਸਲਾ ਲੋਕਾਂ ਦਾ ਪਹਿਲਾਂ ਹੱਲ ਕਰਨਾ ਚਾਹੀਦਾ ਜਾਂ ਕਿਹੜਾ ਤੁਸੀਂ ਕਰਵਾਉਣਾ ਚਾਹੋਗੇ?
ਦੇਖੋ ਜੀ, ਮਸਲੇ ਤਾਂ ਬਹੁਤ ਨੇ ਐਵੇਂ, ਜਿਹੜਾ ਵੀ ਲੋਕਾਂ ਦਾ ਮਤਲਬ ਲੱਗਿਆ ਵੀ ਸਭ ਤੋਂ ਜ਼ਰੂਰੀ ਹੈ ਉਹ ਸਭ ਤੋਂ ਪਹਿਲਾਂ ਕੀਤਾ ਜਾਊਗਾ।
ਤਾਂ ਲੋਕਾਂ ਤੋਂ ਉਮੀਦ ਕੀ ਕਰਦੇ ਹੋ, ਮੈਸੇਜ ਕੀ ਦੇਣਾ ਚਾਹੁੰਦੇ ਹੋ ਫਰੀਦਕੋਟ ਦੇ ਲੋਕਾਂ ਨੂੰ?
ਮੈਸੇਜ ਤਾਂ ਇਹੀ ਹੈ ਜੀ ਵੀ ਕਿ ਲੋਕੀ ਬਸ ਸਪੋਰਟ ਕਰਦੇ ਰਹਿਣ ਐਵੇਂ ਡੈਡ ਨੂੰ, ਜਿਵੇਂ ਕਿ ਫਿਲਮਾਂ ਤੇ ਸਿੰਗਿੰਗ ਲਾਈਨ 'ਚ ਉਹਨਾਂ ਦੀ ਸਪੋਰਟ ਕੀਤੀ ਹੈ, ਹੁਣ ਪੋਲਿਟਿਕਸ 'ਚ ਆਏ ਤਾਂ ਤੁਹਾਡੀ ਸਪੋਰਟ ਦੀ ਲੋੜ ਹੈ।
ਤੁਸੀਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ, ਤੁਹਾਨੂੰ ਕਿੰਨੀ ਕੁ ਖੁਸ਼ੀ ਹੈ ਤੁਹਾਡੇ ਫਾਦਰ ਸਾਹਿਬ ਦੇ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਤੇ ਅੱਜ ਆਸ਼ੀਰਵਾਦ ਲੈਣ ਆਏ ਹਾਂ ਤੇ ਬਾਬਾ ਜੀ ਵਧੀਆ ਹੀ ਕਰਨਗੇ।
ਹੂੰ ਉਮੀਦ ਹੈਗੀ ਹੈ ਜਿੱਤ ਦੀ ਫਿਰ?
ਹਾਂਜੀ, ਪੂਰੀ ਜੀ। ਬਾਕੀ ਲੋਕਾਂ ਦਾ ਸਾਥ ਪੂਰਾ, ਅੱਜ ਵੀ ਪਹਿਲਾ ਦਿਨ ਸੀ, ਅੱਜ ਪੂਰਾ ਪੋਜ਼ਿਟਿਵ ਰਿਸਪਾਂਸ ਆਇਆ ਤੇ ਅੱਗੇ ਵੀ ਐਂ ਹੀ ਪੋਜ਼ਿਟਿਵ ਹੀ ਰਹੂਗਾ ਤੇ ਬਾਬਾ ਜੀ ਦੇ ਬਾਕੀ ਆਸ਼ੀਰਵਾਦ ਹੈ।
ਹੂੰ ਅੱਛਾ, ਇੱਕ ਚੀਜ਼ ਹੋਰ, ਮੁਹੰਮਦ ਸਦੀਕ ਸਾਹਿਬ ਇੱਥੋਂ ਐਮਪੀ ਨੇ ਮੌਜੂਦਾ, ਤੁਹਾਡੇ ਫਾਦਰ ਸਾਹਿਬ ਦੇ ਚੰਗੇ ਦੋਸਤ ਵੀ ਨੇ ਤੇ ਇਹਨਾਂ ਨੇ ਉਹਨਾਂ ਦੇ ਨਾਲ ਕੰਮ ਵੀ ਕੀਤਾ ਵਾ, ਉਹਨਾਂ ਨਾਲ ਵੀ ਮੁਲਾਕਾਤ ਤੁਹਾਡੀ ਹੁੰਦੀ ਰਹਿੰਦੀ।
ਹਾਂਜੀ,
ਹੁਣ ਫਿਰ ਕਿਸ ਤਰੀਕੇ ਦਾ ਅੱਗੇ ਦਾ ਜਿਹੜਾ ਉਹਨਾਂ ਨਾਲ ਮੇਲ ਮਿਲਾਪ ਰਹਿ ਸਕਦਾ ਜਾਂ ਚੋਣ ਪ੍ਰਚਾਰ ਦੇ ਦੌਰਾਨ ਕਿਸ ਤਰੀਕੇ ਦੇ ਅਸੀਂ ਜਿਹੜੇ ਬਿਆਨ ਦੇਖ ਸੁਣ ਸਕਦੇ ਹਾਂ?
ਦੇਖੋ ਜੀ, ਉਹ ਰਿਸਪੈਕਟਡ ਨੇ ਸਾਡੇ, ਸੋ ਰਿਸਪੈਕਟ ਉਹਨਾਂ ਦੀ ਇਹ ਨਹੀਂ ਵੀ ਕਿ ਉਹ ਕਿਸੇ ਪਾਰਟੀ ਦੇ ਨੇ, ਸਭ ਤੋਂ ਪਹਿਲਾਂ ਇੱਕ ਇਨਸਾਨ ਨੇ ਉਹ, ਤਾਂ ਉਹ ਇਹ ਇਸ ਚੀਜ਼ ਦਾ ਕੋਈ ਨਹੀਂ ਵੀ ਉਹ ਕਾਂਗਰਸ ਦੇ ਨੇ ਤਾਂ ਉਹਨਾਂ ਦਾ ਅਸੀਂ ਉਹ ਚੀਜ਼ ਨਹੀਂ ਕਰਾਂਗੇ, ਤਾਂ ਪਿਆਰ ਉਵੇਂ ਹੀ ਰਹੂਗਾ ਜੀ ਜਿਵੇਂ ਪਹਿਲਾਂ।
ਹੂੰ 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 ਬਿਲਕੁਲ ਜੀ, ਤਾਂ ਇਹ ਪਿਆਰ ਮਿਲਣਾ ਤਾਂ ਬਰਕਰਾਰ ਵੀ ਰਹਿਣਾ ਚਾਹੀਦਾ, ਬਾਕੀਆਂ ਨੂੰ ਸ਼ਾਇਦ ਇਸ ਚੀਜ਼ ਦੇ ਵੱਲ ਧਿਆਨ ਦੇਣਾ ਚਾਹੀਦਾ।
ਹਾਂਜੀ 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 ਹਾਂਜੀ, ਜ਼ਰੂਰ ਜੀ।
ਤਾਂ ਸੀਐਮ ਮਾਨ ਸਾਹਿਬ ਨਾਲ ਵੀ ਮਿਲੇ ਹੋਵੋਗੇ, ਉਹਨਾਂ ਨਾਲ ਗੱਲਬਾਤ ਹੋਈ ਹੋਏਗੀ, ਟਿਕਟ ਮਿਲਣ ਤੋਂ ਬਾਅਦ ਕੀ ਗੱਲਬਾਤ ਹੋਈ ਆ, ਕੁਝ ਉਹਨਾਂ ਨੇ ਕਿਹਾ ਤੁਹਾਨੂੰ?
ਹਾਂਜੀ, ਪਾਪਾ ਦੀ ਹੋਈ ਸੀ ਜੀ ਉਹਨਾਂ ਨਾਲ ਗੱਲ, ਉਹਨਾਂ ਨੇ ਕਿਹਾ ਵੀ ਬਸ ਤੁਸੀਂ ਖਿੱਚ ਦਿਓ ਕੰਮ, ਫਰੀਦਕੋਟ ਜਾਓ ਤੇ ਲੋਕਾਂ ਦਾ ਪਿਆਰ ਲਓ ਉੱਥੇ ਜਾ ਕੇ।
ਹੂੰ ਹੂੰ ਜਦੋਂ ਸੀਐਮ ਮਾਨ ਸਾਹਿਬ ਵੋਟਾਂ ਦੇ ਵਿੱਚ ਖੜੇ ਸੀ ਪਿਛਲੀ ਵਾਰ, ਸੀਐਮ ਦਾ ਚਿਹਰਾ ਸੀਗੇ, ਤਾਂ ਉਦੋਂ ਕਰਮਜੀਤ ਜੀ ਨੇ ਬੜੀ ਉਹਨਾਂ ਲਈ ਪ੍ਰਚਾਰ ਕੀਤੇ ਸੀਗੇ।
ਹਾਂਜੀ ਹਾਂਜੀ
ਤੁਹਾਨੂੰ ਕੀ ਲੱਗਦਾ ਇਸ ਵਾਰ ਫਿਰ ਸੀਐਮ ਸਾਹਿਬ ਹੁਣ ਜਦੋਂ ਪ੍ਰਚਾਰ ਕਰਦੇ ਹੋਣਗੇ, ਉਸੇ ਤਰੀਕੇ ਦਾ ਜਿਹੜਾ ਪਿਛਲੀ ਵਾਰ ਅਸੀਂ ਸੁਮੇਲ ਦੇਖਿਆ ਸੀ ਦੋਵਾਂ ਦਾ, ਉਹ ਦੇਖਣ ਨੂੰ ਮਿਲੇਗਾ?
ਹਾਂਜੀ ਹਾਂਜੀ, ਉਹ ਉਵੇਂ ਕੀ ਉਸ ਤੋਂ ਵੱਧ ਦੇਖਣ ਨੂੰ ਮਿਲੇਗਾ ਜੀ ਦੋਨਾਂ ਦਾ।
ਬਿਲਕੁਲ ਜੀ, ਤਾਂ ਇਹ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ, ਦੋਵੇਂ ਬੇਟੇ ਨੇ ਜੀ ਕਰਮਜੀਤ ਜੀ ਦੇ, ਤੇ ਇਹਨਾਂ ਦਾ ਕਹਿਣਾ ਕਿ ਲੋਕਾਂ ਤੋਂ ਵੀ ਉਮੀਦ ਇਹਨਾਂ ਨੂੰ ਪੂਰੀ ਹੈ ਕਿ ਜਿੱਤ ਮਿਲੇਗੀ, ਤੇ ਮਸਲਿਆਂ ਨੂੰ ਲੈ ਕੇ ਕਿਹਾ ਕਿ ਜਿਹੜਾ ਮਸਲਾ ਕਹਿੰਦੇ ਸਾਨੂੰ ਲੱਗੇਗਾ ਕਿ ਪਹਿਲਾਂ ਹੱਲ ਹੋਣਾ ਚਾਹੀਦਾ, ਉਹ ਕਰਵਾਵਾਂਗੇ। ਤੇ ਬਾਕੀ ਇੱਕ ਤਰੀਕ ਨੂੰ ਵੋਟਾਂ ਪੈਣਗੀਆਂ, ਚਾਰ ਤਰੀਕ ਨੂੰ ਫੈਸਲਾ ਜਿਹੜਾ ਹੋ ਜਾਏਗਾ ਕਿ ਫਰੀਦਕੋਟ ਦਾ ਅਗਲਾ ਐਮਪੀ ਕੌਣ ਬਣੇਗਾ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖਦਲੇ।